ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਦੇ ਹਾਂ Chandal nuhan series ਬਾਰੇ। ਵੀਡੀਓ ਵਿੱਚ ਪਾਲੀ ਨੇ ਸੰਦੀਪ ਤੇ ਪ੍ਰੀਤ ਦੀ ਬਹੁਤ ਬੇਇੱਜ਼ਤੀ ਕੀਤੀ। ਵਿੱਕੀ ਨੇ ਪ੍ਰੀਤ ਦੇ ਦੋ ਚਪੇੜਾਂ ਵੀ ਮਾਰ ਦਿੱਤੀਆਂ, ਕਿਉਂਕਿ ਹੁਣ ਉਹਨਾਂ ਨੇ ਸਾਬਿਤ ਤਾਂ ਕਰਨਾ ਹੀ ਸੀ ਕਿ ਅਸੀਂ ਸੱਚੇ ਹਾਂ। ਵਿੱਕੀ ਨੇ ਇਹ ਵੀ ਦਿਖਾਉਣਾ ਸੀ ਕਿ ਉਹ ਪ੍ਰੀਤ ਨੂੰ ਆਪਣੇ ਦਬਕੇ ਥੱਲੇ ਰੱਖਦਾ ਹੈ। ਪ੍ਰੀਤ ਦੇ ਦੋ ਚਾਰ ਚਪੇੜਾਂ ਜੜ ਦਿੱਤੀਆਂ, ਪਰ ਅਜੇ ਵੀ ਲੱਗ ਰਿਹਾ ਹੈ ਕਿ ਜਿਵੇਂ ਉਹ ਪਖੰਡ ਹੀ ਕਰ ਰਹੀਆਂ ਹਨ। ਦੇਖਣ ਨੂੰ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਬਿਲਕੁਲ ਹੀ ਬਦਲ ਗਈਆਂ ਹੋਣ, ਪਰ ਜਿਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ, ਉਸ ਨੂੰ ਦਿਲੋਂ ਹੁੰਦਾ ਹੈ। ਜੋ ਦਿਖਾਵਾ ਕਰਦਾ ਹੈ, ਉਸ ਦਾ ਵੀ ਪਤਾ ਲੱਗ ਜਾਂਦਾ ਹੈ। ਇਹ ਤਾਂ ਸਿਰਫ ਇੱਕ ਪਖੰਡ ਹੀ ਕਰ ਰਹੀਆਂ ਹਨ, ਜਿਸ ਤੋਂ ਪਤਾ ਲੱਗ ਰਿਹਾ ਹੈ ਕਿ ਇਹ ਬਿਲਕੁਲ ਵੀ ਬਦਲੀਆਂ ਨਹੀਂ। ਇਹਨਾਂ ਦੀ ਹੁਣ ਅਕਲ ਜਿਹੀ ਟਿਕਾਣੇ ਆਈ ਹੈ, ਕਿਉਂਕਿ ਇਹਨਾਂ ਦੀ ਹੁਣ ਨਵੀਂ ਨਵੀਂ ਸੇਵਾ ਹੋਈ ਹੈ, ਇਸ ਲਈ ਇਹ ਮਾਫੀਆਂ ਮੰਗ ਰਹੀਆਂ ਹਨ। ਇਹਨਾਂ ਦੇ ਦਿਮਾਗ ਵਿੱਚ ਇਹ ਵੀ ਚੱਲ ਰਿਹਾ ਹੈ ਕਿ ਇਸ ਤਰ੍ਹਾਂ ਇਹ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਂ ਤੇ ਕਰਵਾ ਲੈਣ, ਇਸ ਕਰਕੇ ਇਹ ਬੇਬੇ ਬਾਪੂ ਨੂੰ ਨਾਲ ਰੱਖਣ ਲਈ ਰਾਜੀ ਹੋ ਜਾਂਦੀਆਂ ਹਨ। ਇਸ ਕਰਕੇ ਹੀ ਉਹ ਬੇਬੇ ਬਾਪੂ ਨੂੰ ਆਪਣੇ ਨਾਲ ਰੱਖ ਕੇ ਉਹਨਾਂ ਦੀ ਸੇਵਾ ਗੱਲ ਕਰਨ ਦੀ ਗੱਲ ਕਹਿੰਦੀਆਂ ਹਨ। ਪਰ ਬੇਬੇ ਬਾਪੂ ਕਹਿੰਦੇ ਹਨ ਕਿ ਇੰਨੇ ਚਿਰ ਦੀਆਂ ਤੁਸੀਂ ਸਾਡੀ ਸੇਵਾ ਹੀ ਕਰ ਰਹੀਆਂ ਹਨ, ਹੁਣ ਅਸੀਂ ਤੁਹਾਡੇ ਤੋਂ ਹੋਰ ਸੇਵਾ ਨਹੀਂ ਕਰਵਾਉਣੀ। ਇਸ ਲਈ ਬਾਪੂ ਸੰਦੀਪ ਨੂੰ ਕਹਿੰਦਾ ਹੈ ਕਿ ਤੂੰ ਆਪਣੀ ਮਾਂ ਨੂੰ ਵੀ ਇੱਥੇ ਲੈ ਆ, ਕਿਉਂਕਿ ਉਸ ਦੀ ਨੂੰਹ ਵੀ ਉਸ ਦੀ ਸੇਵਾ ਨਹੀਂ ਕਰਦੀ, ਤੂੰ ਉਹਨਾਂ ਦੀ ਸੇਵਾ ਕਰ ਲੈ। ਇੱਥੇ ਉਹਨਾਂ ਨੇ ਸਾਰਿਆਂ ਨੇ ਬਹੁਤ ਤਰਲੇ ਮਾਰੇ, ਪਰ ਪਾਲੀ ਕਿਸੇ ਦੀ ਗੱਲ ਨਹੀਂ ਮੰਨਦੀ। ਹਜੇ ਵੀ ਵਿੱਕੀ ਨੂੰ ਲੱਗ ਰਿਹਾ ਹੈ ਕਿ ਉਸ ਨੂੰ ਮਾਫੀ ਮਿਲ ਜਾਵੇਗੀ, ਪਰ ਮਾਫੀ ਇੰਨੀ ਸੌਖੀ ਨਹੀਂ ਮਿਲਦੀ। ਮਾਫੀ ਮੰਗਣ ਦੇ ਲਈ ਦਿਲ ਸਾਫ਼ ਹੋਣਾ ਚਾਹੀਦਾ, ਪਰ ਇਹਨਾਂ ਦੇ ਚਿਹਰਿਆਂ ਤੋਂ ਹਜੇ ਵੀ ਨਹੀਂ ਲੱਗਦਾ ਕਿ ਇਹਨਾਂ ਦੇ ਦਿਲ ਸਾਫ਼ ਹਨ। ਉਹ ਮਾਫੀ ਇਸ ਤਰ੍ਹਾਂ ਮੰਗ ਰਹੇ ਹਨ ਜਿਵੇਂ ਹਜੇ ਵੀ ਪਖੰਡ ਹੀ ਕਰ ਰਹੇ ਹੋਣ। ਪ੍ਰੀਤ ਅਜੇ ਵੀ ਪਖੰਡ ਕਰ ਰਹੀ ਹੈ, ਸੌ ਸੌ ਪਖੰਡ ਕਰ ਰਹੀ ਹੈ। ਉਸ ਦੀਆਂ ਗੱਲਾਂ ਤੋਂ ਅਜੇ ਵੀ ਬਿਲਕੁਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਉਸ ਨੂੰ ਆਪਣੀ ਗਲਤੀ ਦਾ ਬਿਲਕੁਲ ਵੀ ਅਹਿਸਾਸ ਨਾ ਹੋਇਆ ਹੋਵੇ। ਹੁਣ ਉਹ ਮਾਫੀ ਮੰਗ ਕੇ ਸਿਰਫ ਟਾਈਮ ਟਪਾਉਣਾ ਚਾਹੁੰਦੀਆਂ ਹਨ। ਇਸ ਕਰਕੇ ਪਾਲੀ ਨੂੰ ਵੀ ਉਹਨਾਂ ਦੀਆਂ ਗੱਲਾਂ ਤੇ ਕੋਈ ਯਕੀਨ ਨਹੀਂ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਬੇਬੇ ਬਾਪੂ ਨਾਲ ਬਹੁਤ ਮਾੜਾ ਸਲੂਕ ਕੀਤਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਹ ਕਿਉਂ ਨਹੀਂ ਕਰਨਗੀਆਂ। ਹੁਣ ਪਾਲੀ ਨੇ ਇਹ ਫੈਸਲਾ ਲਿਆ ਹੈ ਕਿ ਉਹ ਬੇਬੇ ਬਾਪੂ ਨੂੰ ਆਪਣੇ ਨਾਲ ਹੀ ਲੈ ਜਾਵੇਗੀ। ਜੇਕਰ ਉਹ ਬੇਬੇ ਬਾਪੂ ਨੂੰ ਆਪਣੇ ਨਾਲ ਵੀ ਨਾ ਲੈ ਕੇ ਗਈ ਤਾਂ ਉਹ ਉਹਨਾਂ ਨੂੰ ਇੱਕ ਵੱਖਰਾ ਚੁੱਲ੍ਹਾ ਚੌਂਕਾ ਬਣਾ ਦੇਵੇਗੀ। ਇਸ ਤਰ੍ਹਾਂ ਉਹ ਆਪਣਾ ਵੱਖਰਾ ਰੋਟੀ ਪਾਣੀ ਬਣਾਉਣਗੇ ਤੇ ਉਹਨਾਂ ਨੂੰ ਕਿਸੇ ਦੇ ਹੱਥਾਂ ਵੱਲ ਝੱਕਣ ਦੀ ਲੋੜ ਨਹੀਂ ਪਵੇਗੀ। ਹੁਣ ਦੇਖਦੇ ਹਾਂ ਕਿ ਪਾਲੀ ਬੇਬੇ ਬਾਪੂ ਨੂੰ ਨਾਲ ਲੈ ਕੇ ਜਾਂਦੀ ਹੈ ਜਾਂ ਉਹਨਾਂ ਨੂੰ ਇੱਥੇ ਹੀ ਘਰ-ਬਾਰ ਬਣਾ ਕੇ ਦਿੰਦੀ ਹੈ। ਪ੍ਰੀਤ ਤੇ ਸੰਦੀਪ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੁੰਦਾ ਹੈ ਕਿ ਨਹੀਂ, ਇਹ ਸਭ ਅਸੀਂ ਅਗਲੇ ਪਾਰਟ ਵਿੱਚ ਦੇਖਾਂਗੇ। ਅਗਲਾ ਪਾਰਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। ਧੰਨਵਾਦ।